ਲਓ ਜੀ, ਪੂਰੀਆਂ ਤਾਂ ਤੁਸੀਂ ਬਹੁਤ ਖਾਧੀਆਂ ਹੋਣਗੀਆਂ, ਪਰ ਅੱਜ ਮੈਂ ਬਣਾ ਰਹੀ ਹਾਂ ਇੱਕ ਵੱਖਰੇ ਤਰੀਕੇ ਦੀ ਬਹੁਤ ਹੀ ਹੈਲਥੀ ਪੂਰੀ, ਜੋ ਕਿ ਗਾਜਰਾਂ ਤੋਂ ਆਪਾਂ ਤਿਆਰ ਕੀਤੀ ਆ। ਗਾਜਰ ਅਤੇ ਆਟੇ ਵਾਲੀਆਂ ਪੂਰੀਆਂ ਬਹੁਤ ਹੀ ਟੇਸਟੀ ਕ੍ਰਿਸਪੀ ਬਣ ਕੇ ਤਿਆਰ ਹੁੰਦੀਆਂ ਅਤੇ ਨਾਲ ਜੀ ਚਟਪਟੇ ਮਸਾਲੇਦਾਰ ਕਾਬਲੀ ਚਨੇ ਬਣ ਰਹੇ ਆ। ਦੇਖੋ ਕਿੰਨੇ ਵਧੀਆ, ਇਹ ਇੰਨੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਆ, ਬਹੁਤ ਹੀ ਵਧੀਆ। ਅਤੇ ਨਾਲ ਇਹ ਹੈਲਥੀ ਪੂਰੀਆਂ, ਕੋਈ ਵੀ ਪੂਰੀਆਂ ਖਾਊਗਾ ਤਾਂ ਵਾਰ-ਵਾਰ ਤੁਸੀਂ ਬਣਾਓਗੇ, ਇੰਨੀਆਂ ਟੇਸਟੀ ਬਣਦੀਆਂ, ਇੰਨੀਆਂ ਸੋਫਟ ਹੁੰਦੀਆਂ ਆ। ਹਲਕਾ ਜਿਹਾ ਇਹਦੇ ਵਿੱਚ ਕਰੰਚ ਆ ਅਤੇ ਖਾਣ ਨੂੰ ਬਹੁਤ ਵਧੀਆ ਲੱਗਦੀਆਂ ਆ। ਬਹੁਤ ਘੱਟ ਟਾਈਮ ਦੇ ਵਿੱਚ ਆਪਾਂ ਇਹ ਘਰ ਦੇ ਵਿੱਚ ਬਣਾ ਕੇ ਬੜੀ ਆਸਾਨੀ ਦੇ ਨਾਲ ਤਿਆਰ ਕਰ ਸਕਦੇ ਹਾਂ। ਕੋਈ ਵੀ ਗੈਸਟ ਆ ਜਾਵੇ, ਸਾਨੂੰ ਇਹ ਸਾਡੀ ਥਾਲੀ ਜਿਹੜੀ ਆ ਪੂਰੀ ਕੰਪਲੀਟ ਥਾਲੀ ਆ, ਬਣਾ ਕੇ ਅਸੀਂ ਸਰਵ ਕਰ ਸਕਦੇ ਹਾਂ, ਸਾਰੇ ਖੁਸ਼ ਹੋ ਕੇ ਖਾਣਗੇ। ਨਾਲ ਸੈਲਡ ਲੈ ਲਓ ਅਤੇ ਨਾਲ ਦਹੀਂ ਲੈ ਲਓ ਘਰ ਦੀ ਬਣੀ ਓ ਗਰੀਨ ਚਟਣੀ ਲਓ ਜੀ, ਅਤੇ ਨਾਲ ਲਓ ਅਚਾਰ, ਮਿਰਚ ਦਾ ਭਰਵਾਂ ਅਚਾਰ, ਅਤੇ ਨਾਲ ਲਓ ਜੀ ਹਰੀ ਮਿਰਚ। ਬਹੁਤ ਹੀ ਵਧੀਆ ਪਰਫੈਕਟ ਥਾਲੀ ਬਣ ਕੇ ਤਿਆਰ ਹੁੰਦੀ ਆ। ਇਹ ਤੁਸੀਂ ਇਸ ਤਰ੍ਹਾਂ ਬਣਾਓਗੇ ਤਾਂ ਤੁਸੀਂ ਬਾਜ਼ਾਰ ਦੇ ਜਿਹੜੇ ਛੋਲੇ ਪੂਰੀਆਂ ਖਾਂਦੇ ਆ, ਉਹ ਖਾਣੀਆਂ ਭੁੱਲ ਜਾਓਗੇ। ਦੇਖੋ ਤੁਸੀਂ ਕਿੰਨੀਆਂ ਸੋਫਟ ਆ ਅਤੇ ਕਿੰਨੀਆਂ ਵਧੀਆ ਬਣ ਕੇ ਤਿਆਰ ਹੁੰਦੀਆਂ ਆ। ਇਸ ਤਰ੍ਹਾਂ ਬਣਾਓ ਜੀ ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਜੇਕਰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਬਹੁਤ thank you ਆ, ਬਹੁਤ ਧੰਨਵਾਦ ਆ ਤੁਹਾਡਾ ਅਤੇ ਤੁਹਾਨੂੰ ਨਵੇਂ ਸਾਲ ਦੀਆਂ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ। ਬਹੁਤ ਬਹੁਤ ਮੇਰੀ YouTube ਪਰਿਵਾਰ ਨੂੰ ਅਤੇ ਮੇਰੇ ਪਰਿਵਾਰ ਵੱਲੋਂ ਬਹੁਤ ਬਹੁਤ ਵਧਾਈਆਂ ਜੀ ਨਵੇਂ ਸਾਲ ਦੀਆਂ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਮੇਰੇ ਵੱਲੋਂ ਹੈਪੀ ਨਿਊ ਈਅਰ ਜੀ ਸਾਰਿਆਂ ਨੂੰ। ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family. ਕੀ ਹਾਲ ਹੈ ਤੁਹਾਡੇ ਸਾਰਿਆਂ ਦੇ ਜੀ? ਸਭ ਤੋਂ ਪਹਿਲਾਂ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਆਪ ਸਭ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਜੀ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਆਪਣੇ ਆਪਣੇ ਪਰਿਵਾਰਾਂ ਵਿੱਚ ਹੱਸਦੇ ਵਸਦੇ ਰਹੋ ਜੀ, ਚੜ੍ਹਦੀ ਕਲਾ 'ਚ ਰਹੋ ਜੀ। ਵਾਹਿਗੁਰੂ ਤੁਹਾਨੂੰ ਹਰ ਖੁਸ਼ੀ ਦਿਖਾਵੇ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਹਾਂ। ਬਹੁਤ ਬਹੁਤ ਵਧਾਈਆਂ ਨਵੇਂ ਸਾਲ ਦੀਆਂ, ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਆਵੇ। ਸੋ ਜੀ ਅੱਜ ਮੈਂ ਬਣਾ ਰਹੀ ਹਾਂ ਗਾਜਰ ਵਾਲੀ ਪੂਰੀ ਅਤੇ ਚਟਪਟੇ ਮਸਾਲੇਦਾਰ ਕਾਬਲੀ ਚਨੇ। ਉਹਦੇ ਵਾਸਤੇ ਜੀ ਮੈਂ ਗਾਜਰਾਂ ਨੂੰ ਚੰਗੀ ਤਰ੍ਹਾਂ, ਤਾਜ਼ੀਆਂ ਫਰੈਸ਼ ਗਾਜਰਾਂ ਆ, ਇਹਨਾਂ ਨੂੰ ਧੋ ਛਿੱਲ ਕੇ ਇਹਨਾਂ ਨੂੰ ਮੈਂ ਧੋ ਕੇ ਰੱਖ ਲਿਆ ਆ ਜੀ। ਇਹ ਹੈਗੇ ਜੀ ਟਮਾਟਰ ਅਤੇ ਹਰੀਆਂ ਮਿਰਚਾਂ ਦਾ ਪੇਸਟ, 2-3 ਟਮਾਟਰ ਪਾਏ ਆ, 2-3 ਹਰੀਆਂ ਮਿਰਚਾਂ, ਇਹ ਹੈਗੇ 4 ਤੋਂ 5 ਪਿਆਜ਼ ਦਰਦਰੇ ਇਹ ਪੀਸੇ ਹੋਏ ਆ, ਅਤੇ ਇਹ ਹੈਗੇ ਜੀ 1 ਚਮਚ ਭਰ ਕੇ ਲਸਣ ਦਾ, 1 ਚਮਚ ਅਦਰਕ ਦਾ ਆ। ਮੈਂ ਸਾਰੇ ਮਸਾਲੇ ਤਿਆਰ ਕਰ ਲਏ ਆ। ਸਭ ਤੋਂ ਪਹਿਲਾਂ ਆਪਾਂ ਗਾਜਰਾਂ ਦਾ ਆਟਾ ਲਗਾਉਣ ਵਾਸਤੇ ਇਹ ਗਾਜਰਾਂ ਨੂੰ ਕਰਾਂਗੇ, ਗਾਜਰਾਂ ਨੂੰ ਕੱਟ ਕੇ ਇਹਨਾਂ ਨੂੰ ਬੋਇਲ ਕਰਨਾ ਆ। ਕੁੱਕਰ ਦੇ ਵਿੱਚ ਪਾਣੀ ਗਰਮ ਹੋ ਰਿਹਾ ਆ, ਤੁਸੀਂ ਦੇਖ ਸਕਦੇ ਹੋ ਜੀ। ਅਤੇ ਜੀ ਉਬਲਦੇ ਹੋਏ ਪਾਣੀ ਦੇ ਵਿੱਚ ਮੈਂ ਇਸ ਤਰ੍ਹਾਂ ਮੋਟੀਆਂ-ਮੋਟੀਆਂ ਕੱਟ ਕੇ ਗਾਜਰਾਂ ਰਫਲੀ ਕੱਟ ਕੇ, ਬਿਲਕੁਲ ਇੱਕ ਗਾਜਰ ਦੇ 4-5 ਟੁਕੜੇ ਕੱਟ ਕੇ ਉਹਨਾਂ ਨੂੰ ਪਾਣੀ ਦੇ ਵਿੱਚ ਪਾਉਂਦੇ ਜਾਣਾ ਆ। ਤੁਸੀਂ ਦੇਖੋਗੇ ਬਹੁਤ ਹੀ ਵਧੀਆ ਅਤੇ ਹੈਲਥੀ ਪੂਰੀਆਂ ਬਣੂਗੀਆਂ, ਗਾਜਰ ਵਾਲੀਆਂ ਪੂਰੀਆਂ ਜਿਹੜੀਆਂ ਅਸੀਂ ਬਣਾਉਣੀਆਂ ਆ। ਅਤੇ ਇਹ ਗਾਜਰਾਂ ਦਾ ਜਿਹੜਾ ਕਲਰ ਆ, ਬਿਲਕੁਲ ਵੀ ਇਹਨਾਂ ਦਾ ਕਲਰ ਨਹੀਂ ਹੁੰਦਾ, ਇਸੇ ਤਰ੍ਹਾਂ ਦਾ ਹੀ ਕਲਰ ਰਹਿੰਦਾ ਆ। ਲਓ ਜੀ, ਮੈਂ ਗਾਜਰਾਂ ਸਾਰੀਆਂ ਕੱਟ ਕੇ ਪਾ ਲਈਆਂ ਆ ਅਤੇ ਕੁਛ ਵੀ ਨਹੀਂ ਪਾਉਣਾ ਇਹਦੇ ਵਿੱਚ। ਮੈਂ ਸਿਰਫ ਇਹਨੂੰ ਕੁੱਕਰ ਦੀ ਢੱਕਣ ਦੇ ਕੇ ਅਤੇ ਇਹਦੀਆਂ ਆਪਾਂ 2-3 ਵਿਸਲਾਂ, 3 ਵਿਸਲਸ ਲਗਾਉਣੀਆਂ ਆ, 3 ਸੀਟੀਆਂ ਲਗਾਉਣੀਆਂ ਆ। ਲਗਾਉਣ ਤੋਂ ਬਾਅਦ ਆਪਣੇ ਆਪ ਜਦੋਂ ਇਹਦਾ ਪ੍ਰੈਸ਼ਰ ਖਤਮ ਹੋ ਜਾਂਦਾ, ਉਸ ਤੋਂ ਬਾਅਦ ਮੈਂ ਇਹਨਾਂ ਨੂੰ ਕੱਢਿਆ ਆ। ਕੱਢ ਕੇ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਮੈਂ ਦਿਖਾ ਰਹੀ ਹਾਂ, ਦੇਖੋ ਕਿੰਨੀਆਂ ਵਧੀਆ ਗਾਜਰਾਂ ਸਾਡੀਆਂ ਮੈਸ਼ ਹੋ ਰਹੀਆਂ, ਦੇਖੋ ਕਿੰਨੀਆਂ ਵਧੀਆ, ਬਿਲਕੁਲ ਸੋਫਟ ਆ, ਮੈਸ਼ ਆ। ਅਤੇ ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਗਾਜਰਾਂ ਨੂੰ ਮੈਂ ਤੁਹਾਨੂੰ ਕਰਕੇ ਦਿਖਾ ਰਹੀ ਹਾਂ। ਆਹ ਦੇਖੋ, ਸਾਰੀਆਂ ਹੀ ਗਾਜਰਾਂ ਇਸੇ ਤਰ੍ਹਾਂ ਹੀ ਮੈਸ਼ ਹੋ ਰਹੀਆਂ, ਬਹੁਤ ਹੀ ਵਧੀਆ ਸੋਫਟ ਹੋ ਗਈਆਂ ਆ। ਸਭ ਤੋਂ ਵੱਡੀ ਗੱਲ ਇਹ ਆ ਕਿ ਇਹਨਾਂ ਦਾ ਵਿਟਾਮਿਨ ਜਿਹੜੇ ਆ, ਜੋ ਵੀ ਗਾਜਰਾਂ ਕਿੰਨੀਆਂ ਹੈਲਥੀ ਹੁੰਦੀਆਂ, ਸਾਡੀ ਸਿਹਤ ਵਾਸਤੇ ਤਾਕਤਵਰ ਹੁੰਦੀਆਂ ਆ। ਇਹਨਾਂ ਦਾ ਅਸੀਂ ਪਾਣੀ ਵੀ ਨਹੀਂ ਕੱਢਣਾ, ਪਾਣੀ ਡਰੇਨ ਆਊਟ ਨਹੀਂ ਕਰਨਾ ਅਤੇ ਨਾ ਹੀ ਇਹਨਾਂ ਨੂੰ ਗਾਜਰਾਂ ਨੂੰ ਆਪਾਂ ਕੋਈ ਇਹਨਾਂ ਦਾ ਪੌਸ਼ਟਿਕਤਾ ਖਤਮ ਕੀਤੀ ਆ। ਬਿਲਕੁਲ ਅਸੀਂ ਜਦ ਪਾਣੀ 'ਚ ਬੋਇਲ ਕੀਤੀਆਂ, ਉਹ ਪਾਣੀ ਵੀ ਅਸੀਂ ਨਾਲ ਹੀ ਵਰਤਣਾ ਆ ਜੀ। ਆਹ ਦੇਖੋ, ਬਿਲਕੁਲ ਮੈਸ਼ ਹੋ ਰਹੀਆਂ ਸਾਰੀਆਂ ਗਾਜਰਾਂ, ਮੈਂ ਤੁਹਾਨੂੰ ਦਿਖਾ ਦਿੱਤੀਆਂ। ਇਸ ਤੋਂ ਬਾਅਦ ਇਹਨਾਂ ਨੂੰ ਖੁੱਲ੍ਹੇ ਬਰਤਨ ਦੇ ਵਿੱਚ ਪਾ ਕੇ ਠੰਡਾ ਹੋਣ ਵਾਸਤੇ ਰੱਖ ਦੇਣਾ ਆ ਪਾਣੀ ਦੇ ਨਾਲ ਹੀ, ਕਿਉਂਕਿ ਪਾਣੀ ਸਾਡਾ ਬਹੁਤ ਹੀ ਵਧੀਆ ਤਾਕਤ ਵਾਲਾ ਆ। ਅਗਰ ਪਾਣੀ ਬਚ ਵੀ ਜਾਵੇ ਤਾਂ ਆਪਾਂ ਕਿਸੇ ਸੂਪ ਦੇ ਵਿੱਚ ਜਾਂ ਕਿਸੇ ਗਰੇਵੀ ਦੇ ਵਿੱਚ ਇਹ ਪਾਣੀ ਯੂਜ਼ ਕਰ ਸਕਦੇ ਹਾਂ। ਇੱਕ ਕਿਸਮ ਦਾ ਇਹ ਸਾਡਾ ਸਟੋਕ ਬਣ ਗਿਆ। ਉਸ ਤੋਂ ਬਾਅਦ ਜੀ ਮੈਂ ਗੈਸ ਦੀ ਫਲੇਮ ਔਨ ਕਰ ਲਈ ਆ, ਪ੍ਰੈਸ਼ਰ ਕੁੱਕਰ ਉਹੀ ਦੁਬਾਰਾ ਫੇਰ ਰੱਖ ਲਿਆ ਸਾਫ਼ ਕਰਕੇ ਧੋ ਕੇ, ਅਤੇ ਇਹਦੇ ਵਿੱਚ ਮੈਂ ਇੱਕ ਕੜਛੀ ਤੋਂ 1.5 ਕੜਛੀ ਮੈਂ ਸਰ੍ਹੋਂ ਦਾ ਤੇਲ ਪਾਇਆ ਜੀ। ਤੜਕਾ ਲਗਾਉਣ ਵਾਸਤੇ ਸਰ੍ਹੋਂ ਦਾ ਤੇਲ ਹੀ ਪਾਉਣਾ ਆ। ਸਰ੍ਹੋਂ ਦਾ ਤੇਲ ਜਦੋਂ ਗਰਮ ਹੋ ਜਾਵੇ, ਇਹਦੇ ਵਿੱਚ ਪਾਤਾ ਜੀਰਾ, ਇਹ ਹੈਗਾ ਜੀ ਤੇਜ ਪੱਤਾ, ਦਾਲਚੀਨੀ, ਲੌਂਗ ਅਤੇ ਇਹ ਹੈਗੀ ਵੱਡੀ ਇਲਾਇਚੀ। ਜਿਹੜੀ ਵੱਡੀ ਇਲਾਇਚੀ ਆ, ਇਹਦੇ ਆਪਾਂ ਇਹਨੂੰ ਖੋਲ੍ਹ ਕੇ ਪਾਉਣਾ ਆ। ਆਹ ਦੇਖੋ ਇਸ ਤਰ੍ਹਾਂ, ਤਾਂ ਜੋ ਜਿਹੜਾ ਇਹਦਾ ਅਸਰ ਆ ਬਿਲਕੁਲ ਤੇਲ ਦੇ ਵਿੱਚ ਜਾਵੇ। ਨਾਲ ਹੀ ਤੇਜ ਪੱਤਾ ਪਾਤਾ, ਦਾਲਚੀਨੀ ਦਾ ਇੱਕ ਟੁਕੜਾ ਪਾਤਾ ਅਤੇ ਇਹ ਹੈਗੇ ਆ 5-6 ਲੌਂਗ, ਇਹ ਲੌਂਗ ਪਾ ਦੇਣੇ ਆ। ਆਹ ਦੇਖੋ ਇਸ ਤਰ੍ਹਾਂ ਬਿਲਕੁਲ ਇਹਦਾ ਜਿਹੜਾ ਇਹਦਾ ਫਲੇਵਰ ਆ ਉਹ ਤੇਲ ਦੇ ਵਿੱਚ ਆ ਜਾਣਾ ਹੈ ਜੀ। ਉਸ ਤੋਂ ਬਾਅਦ ਜੀ ਮੈਂ ਹੁਣ ਪਾਣੇ ਆ ਇਹ ਆਪਣੇ ਪਿਆਜ਼। ਪਿਆਜ਼ਾਂ ਨੂੰ ਮੈਂ ਜ਼ਿਆਦਾ ਪੇਸਟ ਨਹੀਂ ਬਣਾਈ, ਹਲਕਾ ਜਿਹਾ ਦਰਦਰਾ ਇਹਨਾਂ ਨੂੰ ਪੀਸਿਆ ਹੋਇਆ ਆ। ਤੁਸੀਂ ਚਾਹੋ ਤਾਂ ਕੱਦੂਕਸ ਕਰ ਸਕਦੇ ਆ, ਅਗਰ ਨਹੀਂ ਕੱਦੂਕਸ ਕਰਨਾ ਜਾਂ ਨਹੀਂ ਪੀਸਣਾ, ਤੁਸੀਂ ਇਹਨੂੰ ਬਿਲਕੁਲ ਬਰੀਕ ਚੌਪ ਕਰ ਸਕਦੇ ਆ। ਅਤੇ ਇਸ ਤਰ੍ਹਾਂ ਪਿਆਜ਼ ਨੂੰ ਜਿਹੜਾ ਇਹ ਪਕਾਉਣਾ ਆ ਮੈਂ ਚੰਗੀ ਤਰ੍ਹਾਂ, ਪਿਆਜ਼ ਜਿੰਨਾ ਚਿਰ ਬਰਾਊਨ ਨਹੀਂ ਹੋ ਜਾਂਦਾ। ਪਿਆਜ਼ ਨੂੰ ਪਿੰਕ ਨਹੀਂ ਕਰਨਾ, ਬਰਾਊਨ ਕਰਨਾ ਆ। ਬਰਾਊਨ ਪਿਆਜ਼ ਕਰਨ ਦੇ ਨਾਲ ਇਹਦਾ ਫਲੇਵਰ ਜਿਹੜਾ ਟੇਸਟ ਆ ਬਹੁਤ ਵਧੀਆ ਆਉਂਦਾ। ਸੋ ਇਹਨੂੰ ਪੇਸ਼ੈਂਸ ਦੇ ਨਾਲ ਪਿਆਜ਼ ਨੂੰ ਭੁੰਨਣ 'ਤੇ ਮਿਹਨਤ ਕਰਨੀ ਆ। ਦੂਸਰੇ ਪਾਸੇ ਮੈਂ ਗੈਸ ਦੀ ਫਲੇਮ ਔਨ ਕਰ ਦਿੱਤੀ ਆ। ਗੈਸ ਦੀ ਫਲੇਮ ਔਨ ਕਰਕੇ ਮੈਂ ਇੱਧਰ ਪਾਣੀ, ਇੱਕ ਗਲਾਸ ਪਾਣੀ ਦਾ ਗਰਮ ਹੋਣ ਵਾਸਤੇ ਰੱਖ ਦਿੱਤਾ ਆ। ਪਾਣੀ ਸਾਡਾ ਗਰਮ ਹੋ ਰਿਹਾ ਆ ਜੀ। ਅਤੇ ਨਾਲੋਂ ਨਾਲ ਮੈਂ ਇੱਧਰ ਪਿਆਜ਼ ਜਿਹੜੇ ਆ ਆਪਣੇ ਇਹ ਵੀ ਭੁੰਨਦੀ ਜਾ ਰਹੀ ਹਾਂ। ਅਤੇ ਇਸ ਤਰ੍ਹਾਂ ਇਹਨਾਂ ਨੂੰ ਲਗਾਤਾਰ ਹਿਲਾਉਂਦੇ ਜਾਣਾ ਅਤੇ ਨਾਲੋਂ ਨਾਲ ਪਿਆਜ਼ ਭੁੰਨਦੇ ਜਾਣਾ ਆ। ਅਗਰ ਪਿਆਜ਼ ਤੁਹਾਡਾ ਥੋੜ੍ਹਾ ਜਿਹਾ ਪੈਨ ਦੇ ਨਾਲ ਜਾਂ ਕੁੱਕਰ ਦੇ ਨਾਲ ਚਿਪਕਦਾ ਆ ਜਾਂ ਲੱਗਦਾ ਆ, ਤਾਂ ਥੋੜ੍ਹਾ ਜਿਹਾ ਉਹਦੇ ਵਿੱਚ ਪਾਣੀ ਪਾ ਲਓ। ਪਾਣੀ ਪਾਉਣ ਦੇ ਨਾਲ ਇਹ ਹੁੰਦਾ ਆ ਕਿ ਇਹਦਾ ਜਿਹੜਾ ਕਲਰ ਆ ਨਾ, ਉਹ ਜਿਹੜਾ ਇਹਦਾ ਆਲੇ ਦੁਆਲੇ ਸਾਈਡਾਂ 'ਤੇ ਲੱਗਾ ਆ, ਉਹਦਾ ਫਲੇਵਰ ਬਹੁਤ ਵਧੀਆ ਅੱਗੇ ਨਾਲੋਂ ਵੱਧ ਕੇ ਫਲੇਵਰ ਆਉਂਦਾ ਹੈ, ਕਿਉਂਕਿ ਜਿਹੜਾ ਇਹ ਪਿਆਜ਼ ਲੱਗਿਆ ਹੁੰਦਾ ਤਲੇ ਦੇ ਨਾਲ, ਇਹ ਉਹੀ ਲੱਗਿਆ ਹੁੰਦਾ ਆ ਜਿਹੜਾ ਭੁੱਜਿਆ ਹੋਇਆ ਪਿਆਜ਼ ਦਾ ਹਿੱਸਾ ਹੁੰਦਾ ਆ। ਸੋ ਇਹਨੂੰ ਪਾਣੀ ਦੇ ਨਾਲ ਅਸੀਂ ਹਲਕਾ ਜਿਹਾ ਪਾਣੀ ਪਾਇਆ, ਤੁਸੀਂ ਦੇਖ ਸਕਦੇ ਹੋ। ਤਾਂ ਦੁਬਾਰਾ ਫਿਰ ਮੈਂ ਇਹਨੂੰ ਭੁੰਨਣਾ ਸ਼ੁਰੂ ਕਰ ਦਿੱਤਾ। ਦੇਖੋ ਜੀ, ਅਤੇ ਜਿਹੜਾ ਨਾਲੇ ਆਲੇ ਦੁਆਲੇ ਲੱਗਦਾ ਆ, ਉਹਨੂੰ ਆਪਾਂ ਨਾਲੋਂ ਨਾਲ ਹੀ ਚਮਚ ਦੇ ਨਾਲ ਖੁਰਚਦੇ ਜਾਣਾ ਆ ਇਸ ਤਰ੍ਹਾਂ। ਅਤੇ ਇਸ ਤੋਂ ਬਾਅਦ ਜੀ ਹੁਣ ਤੁਸੀਂ ਦੇਖ ਸਕਦੇ ਹੋ ਪਿਆਜ਼ ਦਾ ਕਲਰ ਕਾਫੀ ਚੇਂਜ ਹੋ ਚੁੱਕਾ ਆ ਅਤੇ ਇੱਧਰ ਸਾਡਾ ਪਾਣੀ ਵੀ ਬੋਇਲ ਹੋ ਚੁੱਕਾ ਆ। ਦੇਖੋ ਜੀ, ਇਸ ਪਾਣੀ ਦੇ ਵਿੱਚ ਮੈਂ ਪਾਣੀ ਆ ਚਾਹ ਪੱਤੀ। ਚਾਹ ਪੱਤੀ ਦੇ 2 ਤੋਂ 3 ਚਮਚ ਪਾਣੇ ਆ ਜੀ ਮੈਂ, ਛੋਟੇ ਆ ਟੀ ਸਪੂਨ ਜਿਹੜੇ ਹੁੰਦੇ ਆ, ਟੇਬਲ ਸਪੂਨ ਨਹੀਂ ਹੈਗੇ, ਉਹ ਵੱਡਾ ਹੁੰਦਾ ਆ। ਸੋ ਜੀ ਇਹਨੂੰ ਵੀ ਮੈਂ ਚੰਗੀ ਤਰ੍ਹਾਂ ਉਬਾਲਣਾ ਆ ਤਕਰੀਬਨ 2 ਤੋਂ 3 ਮਿੰਟ, ਜਦੋਂ ਤੱਕ ਬਿਲਕੁਲ ਇਹਦਾ ਪਾਣੀ ਦੇ ਵਿੱਚ ਫਲੇਵਰ ਨਹੀਂ ਆਉਂਦਾ ਆ ਜਾਂਦਾ ਚਾਹ ਪੱਤੀ ਦਾ। ਸੋ ਜੀ ਇੱਧਰ ਵੀ ਸਾਡਾ ਨਾਲੋਂ ਨਾਲ ਮੈਂ ਇੱਧਰ ਪਿਆਜ਼ ਵੀ ਭੁੰਨਦੀ ਜਾ ਰਹੀ ਹਾਂ, ਇਹਨੂੰ ਵੀ ਮਿਕਸ ਕਰਦੀ ਜਾ ਰਹੀ ਹਾਂ। ਅਤੇ ਜੀ ਇਸ ਤੋਂ ਬਾਅਦ ਜੀ ਇਹਦੇ ਵਿੱਚ ਮੈਂ ਹੁਣ ਪਾ ਦੇਣਾ ਆ ਅਦਰਕ ਅਤੇ ਲਸਣ। ਇੱਕ ਚਮਚ ਭਰ ਕੇ ਵੱਡਾ ਅਦਰਕ ਦਾ ਆ ਅਤੇ ਇੱਕ ਚਮਚ ਹੀ ਲਸਣ ਦਾ ਆ ਕੁੱਟਿਆ ਹੋਇਆ, ਜਾਂ ਤੁਸੀਂ ਇਹਨੂੰ ਕੱਦੂਕਸ ਕੀਤਾ ਹੋਇਆ ਕਹਿ ਸਕਦੇ ਹੋ। ਅਤੇ ਇਹਨੂੰ ਵੀ ਨਾਲ ਹੀ ਭੁੰਨਣਾ ਆ। ਅਦਰਕ ਅਤੇ ਲਸਣ ਨੂੰ ਹਰ ਵਾਰ ਦੀ ਤਰ੍ਹਾਂ ਮੈਂ 1 ਤੋਂ 1.5 ਮਿੰਟ ਹੀ ਭੁੰਨਿਆ, ਕਿਉਂਕਿ ਸਿਰਫ ਆਪਾਂ ਇਹਦਾ ਕੱਚਾਪਨ ਹੀ ਖਤਮ ਕਰਨਾ ਹੁੰਦਾ ਹੈ, ਨਾ ਕਿ ਇਹਨੂੰ ਜਲਾਉਣਾ ਨਹੀਂ ਹੈਗਾ। ਸੋ ਜੀ ਤੁਸੀਂ ਦੇਖ ਸਕਦੇ ਹੋ 1 ਤੋਂ 1.5 ਮਿੰਟ ਹੋ ਗਿਆ, ਬਿਲਕੁਲ ਸਾਡਾ ਕਲਰ ਜਿਹੜਾ ਆ ਇਹਦਾ ਪਿਆਜ਼ ਦਾ ਅਤੇ ਲਸਣ ਦਾ ਬਹੁਤ ਹੀ ਵਧੀਆ ਮਿਕਸ ਹੋ ਚੁੱਕਾ ਹੈ ਅਤੇ ਬਿਲਕੁਲ ਪੱਕ ਚੁੱਕਾ ਆ। ਇਸ ਤੋਂ ਬਾਅਦ ਜੀ ਮੈਂ ਇੱਕ ਚਮਚ ਭਰ ਕੇ ਇਹਦੇ ਵਿੱਚ ਪਾਇਆ ਜੀ ਦੇਗੀ ਮਿਰਚ ਦਾ 1 ਤੋਂ 1.5 ਚਮਚ। ਅਤੇ ਨਾਲ ਹੀ ਜੀ ਮੈਂ ਇਹਦੇ ਵਿੱਚ ਪਾਉਣਾ ਆ ਧਨੀਆ ਪਾਊਡਰ, ਜ਼ਿਆਦਾ ਸਾਰਾ ਪਾਉਣਾ ਆ। ਮੈਂ 3 ਚਮਚ ਭਰ ਕੇ ਪਾਏ ਆ ਬਿਲਕੁਲ ਧਨੀਆ ਪਾਊਡਰ ਦੇ, ਤੁਸੀਂ ਦੇਖ ਸਕਦੇ ਹੋ। ਨਾਲ ਹੀ ਮੈਂ ਪਾਉਣਾ ਆ ਜੀ ਇਹਦੇ ਵਿੱਚ ਭੁੰਨਿਆ ਹੋਇਆ ਜੀਰੇ ਦਾ ਸਿਰਫ 1 ਚਮਚ ਪਾਉਣਾ ਆ। ਅਤੇ ਉਸ ਤੋਂ ਬਾਅਦ ਜੀ ਮੈਂ ਹਲਦੀ ਜਿਹੜੀ ਆ, ਹਲਦੀ ਪਾਉਣੀ ਆ ਹਾਫ ਚਮਚ। ਆਹ ਦੇਖੋ, ਹਾਫ ਚਮਚ ਮੈਂ ਪਾ ਲਿਆ ਇਹਦਾ ਹਲਦੀ ਦਾ। ਅਤੇ ਇਹਨਾਂ ਨੂੰ ਮੈਂ ਥੋੜ੍ਹਾ ਜਿਹਾ ਪਾਣੀ ਪਾ ਕੇ ਮਿਕਸ ਕਰਨਾ ਆ, ਕਿਉਂਕਿ ਮਸਾਲੇ ਸਾਡੇ ਡਰਾਈ ਆ। ਜਾਂ ਤੁਸੀਂ ਇਹਨੂੰ ਪਹਿਲਾਂ ਹੀ ਪਾਣੀ ਦੇ ਵਿੱਚ ਭਿਉਂ ਸਕਦੇ ਆ, ਪਰ ਮੈਂ ਨਹੀਂ ਭਿਉਂਤਾ। ਮੈਂ ਇਸੇ ਤਰ੍ਹਾਂ ਹੀ ਇਹਨਾਂ ਨੂੰ ਪਾਣੀ ਪਾ ਕੇ ਮਿਕਸ ਕਰਕੇ ਇਹਨਾਂ ਨੂੰ ਚੰਗੀ ਤਰ੍ਹਾਂ ਮਸਾਲਿਆਂ ਨੂੰ ਭੁੰਨਣਾ ਆ, ਤਾਂ ਜੋ ਜਿਹੜੀ ਹਲਦੀ ਆ, ਹਲਦੀ ਦਾ ਵੀ ਜਿਹੜਾ ਕੱਚਾਪਨ ਜਿਹਾ ਉਹ ਵੀ ਖਤਮ ਹੋ ਜਾਵੇ। ਨਾਲੋਂ ਨਾਲ ਹੀ ਇਹਨੂੰ ਹਿਲਾਉਂਦੇ ਜਾਣਾ। ਅਗਰ ਤੁਹਾਨੂੰ ਜ਼ਰੂਰਤ ਹੈ ਤਾਂ ਤੁਸੀਂ ਪਾਣੀ ਹੋਰ ਪਾ ਸਕਦੇ ਆ। ਦੇਖ ਸਕਦੇ ਹੋ ਤੁਸੀਂ, ਮਸਾਲਾ ਸਾਡਾ ਬਿਲਕੁਲ ਭੁੱਜ ਚੁੱਕਾ ਆ ਅਤੇ ਇਹਦਾ ਜਿਹੜਾ ਆਇਲ ਆ ਸੈਪਰੇਟ ਹੋ ਗਿਆ ਸੀ। ਉਸ ਤੋਂ ਬਾਅਦ ਜੀ ਮੈਂ ਆਪਣੇ ਜਿਹੜੇ 3 ਪਿਆਜ਼ ਟਮਾਟਰ ਸੀ ਅਤੇ ਮਿਰਚਾਂ ਸੀਆਂ, ਆਪਣੇ ਟੇਸਟ ਦੇ ਅਕੋਰਡਿੰਗ 2-3 ਮਿਰਚਾਂ ਮੈਂ ਪੀਸੀਆਂ ਸੀਆਂ, ਇਹਨਾਂ ਨੂੰ ਵੀ ਨਾਲ ਹੀ ਪਾ ਦੇਣਾ। ਦੇਖੋ ਇਸ ਤਰ੍ਹਾਂ। ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਹੁਣ ਆਪਾਂ ਟਮਾਟਰ ਪਾ ਕੇ ਫਿਰ ਦੁਬਾਰਾ ਮਸਾਲਾ ਚੰਗੀ ਤਰ੍ਹਾਂ ਭੁੰਨਣਾ ਆ। ਟਮਾਟਰ ਪਾਉਣ ਤੋਂ ਬਾਅਦ ਨਾਲ ਹੀ ਮੈਂ ਆਪਣੇ ਟੇਸਟ ਦੇ ਅਕੋਰਡਿੰਗ ਤਕਰੀਬਨ 1 ਤੋਂ 1.5 ਚਮਚ ਮੈਂ ਇਹਦੇ ਵਿੱਚ 1.5 ਚਮਚ ਮੰਨ ਕੇ ਚੱਲੋ ਨਮਕ ਦਾ ਪਾਇਆ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਆ। ਅਗਰ ਤੁਸੀਂ ਵੱਧ ਖਾਂਦੇ ਆ ਤਾਂ ਤੁਸੀਂ ਵੱਧ ਪਾ ਸਕਦੇ, ਘੱਟ ਖਾਂਦੇ ਘੱਟ ਪਾ ਸਕਦੇ ਆ। ਆਹ ਜੀ ਮੈਂ ਹਾਫ ਟੀ ਸਪੂਨ ਪਾਇਆ ਜੀ ਕਾਲਾ ਨਮਕ। ਕਾਲੇ ਨਮਕ ਦੇ ਨਾਲ ਚਨਿਆਂ ਦੇ ਵਿੱਚ ਫਲੇਵਰ ਬਹੁਤ ਹੀ ਵਧੀਆ ਆਉਂਦਾ ਆ, ਤੁਸੀਂ ਪਾ ਕੇ ਦੇਖਿਓ, ਬਣਾ ਕੇ ਦੇਖਿਓ। ਅਤੇ 1 ਚਮਚ ਮੈਂ ਭਰ ਕੇ ਪਾਇਆ ਆ ਜੀ ਆਮਚੂਰ ਪਾਊਡਰ। ਅਗਰ ਤੁਸੀਂ ਸਾਡੇ ਕੋਲ ਆਮਚੂਰ ਪਾਊਡਰ ਹੈਗਾ ਉਹ ਪਾ ਲਓ, ਅਗਰ ਆਮਚੂਰ ਪਾਊਡਰ ਨਹੀਂ ਹੈਗਾ ਤੁਸੀਂ ਇਹਦੇ ਵਿੱਚ ਚਨਾ ਮਸਾਲਾ ਪਾ ਸਕਦੇ ਆ। ਅਗਰ ਚਨਾ ਮਸਾਲਾ ਨਹੀਂ ਪਾਉਣਾ ਤਾਂ ਤੁਸੀਂ ਕੁੱਟਿਆ ਹੋਇਆ ਅਨਾਰਦਾਨਾ ਵੀ ਪਾ ਸਕਦੇ ਆ। ਸਭ ਤੋਂ ਪਰ ਸੌਖਾ ਅਤੇ ਆਸਾਨ ਤਰੀਕਾ ਆ ਜੀ ਆਮਚੂਰ ਪਾਊਡਰ ਪਾਉਣ ਦਾ, ਦੇਖ ਸਕਦੇ ਹੋ ਤੁਸੀਂ। ਲਓ ਜੀ, ਮਸਾਲਾ ਸਾਡਾ ਬਿਲਕੁਲ ਭੁੱਜ ਗਿਆ ਆ ਜੀ। ਦੇਖ ਸਕਦੇ ਹੋ ਤੁਸੀਂ, ਜਿਹੜਾ ਆਇਲ ਆ ਬਿਲਕੁਲ ਸੈਪਰੇਟ ਸਾਈਡਾਂ ਤੋਂ ਤੁਸੀਂ ਦੇਖ ਸਕਦੇ ਆ, ਹਲਕਾ ਹਲਕਾ ਆਇਲ ਦੇਖੋ, ਆਹ ਦੇਖੋ ਤੁਹਾਨੂੰ ਮੈਂ ਦਿਖਾ ਰਹੀ ਹਾਂ, ਅਲੱਗ ਹੋਏ ਆ ਜੀ ਮਸਾਲੇ ਤੋਂ। ਇਹੀ ਇਹਦਾ ਸਾਈਨ ਹੁੰਦਾ ਕਿ ਸਾਡਾ ਮਸਾਲਾ ਚੰਗੀ ਤਰ੍ਹਾਂ ਭੁੱਜ ਗਿਆ ਆ। ਟਮਾਟਰ ਵਗੈਰਾ ਸਾਰਾ ਕੁਛ ਜੋ ਵੀ ਅਸੀਂ ਪਾਏ ਸੀ ਸਾਰੇ ਅੱਛਾ ਬਹੁਤ ਵਧੀਆ ਤਰੀਕੇ ਨਾਲ ਭੁੱਜ ਗਏ ਆ। ਹੁਣ ਜੀ ਆਪਾਂ ਇਹਦੇ ਵਿੱਚ ਪਾਣੇ ਆ ਆਪਣੇ ਚਨੇ। ਤੁਸੀਂ ਇਹ ਦੇਖ ਸਕਦੇ ਹੋ ਚਨਿਆਂ ਨੂੰ ਮੈਂ ਭਿਉਂਤਾ ਹੋਇਆ ਸੀ ਰਾਤ ਦਾ। ਜਿਸ ਪਾਣੀ 'ਚ ਭਿਉਣਾ ਆ ਉਹ ਪਾਣੀ ਆਪਾਂ ਡਰੇਨ ਆਊਟ ਕਰ ਦੇਣਾ, ਉਹ ਪਾਣੀ ਨਹੀਂ ਵਰਤਣਾ, ਕਿਉਂਕਿ ਉਹ ਪਾਣੀ ਵਰਤਾਂਗੇ ਤਾਂ ਉਹਦੇ ਨਾਲ ਗੈਸ ਦੀ ਪ੍ਰੋਬਲਮ ਹੁੰਦੀ ਆ। ਇਸ ਕਰਕੇ ਤੁਸੀਂ ਜਿਹੜਾ ਜਿਸ ਪਾਣੀ 'ਚ ਚਨੇ ਭਿਉਣੇ ਆ ਉਹ ਪਾਣੀ ਸਿੱਟ ਦੇਣਾ ਆ ਅਤੇ ਤੁਸੀਂ ਨਵਾਂ ਪਾਣੀ ਹੋਰ ਪਾਉਣਾ ਆ ਸਵੇਰ ਨੂੰ ਜਦੋਂ ਤੁਸੀਂ ਪਾਣੀ ਚੇਂਜ ਵੀ ਕਰਨਾ। ਇਹ ਮੈਂ ਚਨੇ ਬਿਲਕੁਲ ਨਹੀਂ ਉਬਾਲੇ, ਇਹਨਾਂ ਨੂੰ ਇਸੇ ਤਰ੍ਹਾਂ ਹੀ ਆਪਾਂ ਇਹਨਾਂ ਦੀ ਸਬਜ਼ੀ ਬਣਾਉਣੀ ਆ। ਬਹੁਤ ਹੀ ਟੇਸਟੀ ਸਬਜ਼ੀ ਬਣਦੀ ਆ, ਬਹੁਤ ਵਧੀਆ ਵਧੀਆ ਟੇਸਟ ਆਉਂਦਾ ਆ। ਅਤੇ ਇਹਨਾਂ ਨੂੰ ਮੈਂ ਹੁਣ ਆਹ ਦੇਖੋ ਚਾਹ ਦੀ ਛਾਣਨੀ ਆ, ਚਾਹ ਦਾ ਪਾਣੀ ਬਹੁਤ ਗਰਮ ਆ, ਮੇਰਾ ਹੱਥ ਕੰਬ ਰਿਹਾ ਆ ਕਿਉਂਕਿ ਉੱਪਰੋਂ ਪਾਣੀ ਦੀ ਵੀ ਭਾਫ ਲੱਗ ਰਹੀ ਸੀ ਅਤੇ ਇੱਧਰ ਸਾਡੇ ਜਿਹੜੇ ਕੁੱਕਰ ਦੇ ਵਿੱਚ ਸੀਗੇ ਇਹਨਾਂ ਦੇ ਵੀ ਬਹੁਤ ਗਰਮ ਗਰਮ ਭਾਫ ਲੱਗ ਰਹੀ ਸੀ। ਸੋ ਇਸ ਕਰਕੇ ਇਹ ਪਾਣੀ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਪਾਣੀ ਸਾਡਾ ਬਿਲਕੁਲ ਉਬਲ ਗਿਆ ਸੀ ਚਾਹ ਪੱਤੀ ਵਾਲਾ। ਚਨਿਆਂ ਦੇ ਵਿੱਚ ਇੱਕ ਗੱਲ ਦਾ ਧਿਆਨ ਰੱਖਣਾ, ਪਾਣੀ ਉਨਾ ਕੁ ਹੀ ਪਾਉਣਾ ਜਿੰਨਾ ਕੁ ਚਨਿਆਂ ਨੂੰ ਚਾਹੀਦਾ ਆ, ਮਤਲਬ ਚਨੇ ਵਿੱਚ ਉਹਦੇ ਪੂਰੀ ਤਰ੍ਹਾਂ ਡਿੱਪ ਹੋ ਜਾਣੇ ਚਾਹੀਦੇ ਆ। ਓਵਰ ਪਾਣੀ ਨਹੀਂ ਪਾਉਣਾ, ਉਹਦੇ ਨਾਲ ਚਨੇ ਸਾਡੇ ਬਿਲਕੁਲ ਵੀ ਚੰਗੀ ਤਰ੍ਹਾਂ ਟੇਸਟੀ ਨਹੀਂ ਬਣਦੇ। ਹੁਣ ਮੈਨੂੰ ਲੱਗਦਾ ਕਿ ਸਾਨੂੰ ਪਾਣੀ ਦੀ ਹੋਰ ਜ਼ਰੂਰਤ ਆ, ਮੈਂ ਪਾਣੀ ਹੋਰ ਪਾ ਦਿੱਤਾ। ਅਤੇ ਇਹ ਮੈਂ ਜੀ ਪਾਇਆ ਹਾਫ ਟੀ ਸਪੂਨ ਮਿੱਠਾ ਸੋਡਾ। ਮਿੱਠਾ ਸੋਡਾ ਪਾਉਣ ਦੇ ਨਾਲ ਇਹਦਾ ਜਿਹੜਾ ਚਨੇ ਆ ਇਹ ਬਹੁਤ ਵਧੀਆ ਬਣ ਵੀ ਜਾਂਦੇ ਆ ਅਤੇ ਇਹਦੇ ਨਾਲ ਟੇਸਟ ਵੀ ਕੋਈ ਫਰਕ ਨਹੀਂ ਇਹਦਾ ਮਿੱਠੇ ਸੋਡੇ ਨਾਲ ਪੈਂਦਾ। ਅਤੇ ਆਹ ਦੇਖੋ ਤੁਸੀਂ, ਇਹਦੇ ਨਾਲ ਬਹੁਤ ਹੀ ਵਧੀਆ ਬਣਦੇ। ਮਿੱਠਾ ਸੋਡਾ ਇਸ ਟਾਈਮ 'ਤੇ ਪਾਉਣਾ ਆ। ਥੋੜ੍ਹਾ ਜਿਹਾ ਮੈਂ ਪਾਣੀ ਗਰਮ ਕਰਕੇ ਹੋਰ ਪਾ ਦਿੱਤਾ ਅਤੇ ਹੁਣ ਮੈਂ ਤੁਹਾਨੂੰ ਮਿਕਸ ਕਰਕੇ ਦਿਖਾ ਰਹੀ ਹਾਂ। ਆਹ ਦੇਖੋ ਜੀ। ਅਤੇ ਜੀ ਆਪਣੇ ਆਪਣੇ ਕੁੱਕਰ ਦਾ ਹਿਸਾਬ ਹੁੰਦਾ ਜਾਂ ਗੈਸ ਦੀ ਫਲੇਮ ਜਾਂ ਤੁਸੀਂ ਜਿਸ ਤਰ੍ਹਾਂ ਵੀ ਬਣਾਉਂਦੇ ਆ, ਉਹ ਆਪਣਾ ਆਪਣਾ ਹਿਸਾਬ ਹੁੰਦਾ ਆ। ਮੈਂ ਇਸ ਕੁੱਕਰ ਦੇ ਵਿੱਚ ਇਹਦੀਆਂ ਸਿਰਫ 3 ਵਿਸਲਸ ਲਗਾਉਣੀਆਂ ਆ, 3 ਸੀਟੀਆਂ ਲਗਵਾਉਣੀਆਂ। ਆਹ ਦੇਖੋ ਤੁਸੀਂ, ਇਹ ਬਬਲਸ ਜਿਹੇ ਸਿਰਫ ਸਾਡੇ ਮਿੱਠਾ ਸੋਡਾ ਪਾਉਣ ਦੇ ਨਾਲ ਆਏ ਆ। ਆਹ ਦੇਖ ਸਕਦੇ ਹੋ, ਮਿਕਸ ਕਰ ਲਿਆ ਮੈਂ। ਹੁਣ ਮੈਂ ਇਹਦਾ ਢੱਕਣ ਦੇ ਦੇਣਾ। ਢੱਕਣ ਦੇ ਕੇ ਆਪਾਂ ਇਹਨਾਂ ਨੂੰ ਪਕਾਵਾਂਗੇ। ਬਹੁਤ ਵਧੀਆ, ਬਹੁਤ ਵਧੀਆ ਤਰੀਕੇ ਨਾਲ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਯਕੀਨ ਜਾਣਿਓ, ਟੇਸਟੀ ਬਹੁਤ ਬਣਦੀ ਆ। 2 ਜਾਂ 3 ਵਿਸਲਾਂ ਲਵਾਉਣੀਆਂ ਆ। ਲਗਵਾਉਣ ਤੋਂ ਬਾਅਦ ਫਿਰ ਮੈਂ ਤੁਹਾਨੂੰ ਦਿਖਾਉਂਗੀ। ਅਤੇ ਇੱਧਰ ਦੇਖੋ, ਗਾਜਰਾਂ ਜਿਹੜੀਆਂ ਸਾਡੀਆਂ ਬਿਲਕੁਲ ਠੰਡੀਆਂ ਹੋ ਚੁੱਕੀਆਂ। ਠੰਡੀਆਂ ਕਰਕੇ ਹੀ ਪੀਸਣੀਆਂ ਆ। ਅਗਰ ਗਰਮ ਕਰਕੇ ਗਰਮ ਗਰਮ ਪੀਸਾਂਗੇ, ਵੈਸੇ ਵੀ ਉਹਨਾਂ ਦੀ ਗੈਸ ਬਣ ਜਾਂਦੀ ਆ ਉਹਦੇ ਵਿੱਚ, ਮਿਕਸਿੰਗ ਜਾਰ ਦੇ ਵਿੱਚ, ਉਹ ਵੀ ਡਰ ਆ। ਦੂਸਰੀ ਗੱਲ ਇਹ ਆ ਕਿ ਕਲਰ ਨੂੰ ਬਹੁਤ ਫਰਕ ਪੈਂਦਾ। ਥੋੜ੍ਹਾ ਜਿਹਾ ਜਿਹੜਾ ਪਾਣੀ ਮੈਨੂੰ ਜ਼ਿਆਦਾ ਲੱਗ ਰਿਹਾ ਸੀ, ਮੈਂ ਪਾਣੀ ਗਾਜਰਾਂ ਦਾ ਕੱਢ ਲਿਆ। ਆਹ ਦੇਖੋ ਜੀ, ਅਤੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਪੀਸ ਲੈਣਾ। ਕਲਰ ਦੇਖੋ ਬਹੁਤ ਵਧੀਆ ਗਾਜਰਾਂ ਦਾ ਆਇਆ। ਆਹ ਲਓ ਜੀ, ਬਹੁਤ ਵਧੀਆ ਗਾਜਰਾਂ ਦਾ ਕਲਰ ਆਇਆ ਹੈ ਜੀ। ਇਹਨਾਂ ਨੂੰ ਮੈਂ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਪੀਸ ਕੇ ਤਿਆਰ ਕਰ ਲਿਆ। ਲਾਈਟ ਦਾ ਬਹੁਤ ਇਸ਼ੂ ਹੋ ਰਿਹਾ ਸੀ ਇਸ ਟਾਈਮ 'ਤੇ, ਹੁਣ ਫਿਰ ਲਾਈਟ ਚੱਲ ਗਈ ਆ ਅਤੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਕਿੰਨੀਆਂ ਵਧੀਆ ਆ। ਇਹਦੇ ਵਿੱਚ ਇਹ ਨਹੀਂ ਹੁੰਦਾ ਹੈਗਾ ਕਿ ਆਪਾਂ ਇਹਨਾਂ ਨੂੰ ਜ਼ਿਆਦਾ ਪਤਲਾ ਪੀਸਣਾ ਜਾਂ ਘੱਟ ਪੀਸਣਾ ਆ।
ਅਤੇ ਬਿਲਕੁਲ ਆਪਾਂ ਪੇਸਟ ਦੀ ਤਰ੍ਹਾਂ ਬਣਾਉਣਾ ਆ, ਜਿੱਦਾਂ ਆਪਾਂ ਸੂਪ ਬਣਾਉਂਦੇ ਆ। ਇਹ ਜੀ ਮੈਂ 2 ਕੌਲੀਆਂ ਕਣਕ ਦੇ ਆਟੇ ਦੀਆਂ ਲਈਆਂ ਅਤੇ ਇੱਕ ਕੌਲੀ ਦੇ ਕਰੀਬ ਮੈਂ ਲਿਆ ਜੀ ਮੈਦਾ। ਦੇਖੋ ਜੀ, ਅਗਰ ਤੁਸੀਂ ਚਾਹੋ ਤਾਂ ਮੈਦਾ ਨਹੀਂ ਸਕਿੱਪ ਕਰ ਸਕਦੇ ਆ ਅਤੇ ਇਕੱਲੇ ਕਣਕ ਦੇ ਆਟੇ ਦੀਆਂ ਵੀ ਬਹੁਤ ਵਧੀਆ ਪੂਰੀਆਂ ਬਣ ਕੇ ਤਿਆਰ ਹੁੰਦੀਆਂ ਆ ਜੀ। ਅਤੇ ਇਹਦੇ ਵਿੱਚ ਮੈਂ ਇੱਕ ਚਮਚ ਭਰ ਕੇ ਪਾਉਣਾ ਸੂਜੀ ਦਾ। ਸੂਜੀ ਪਾਉਣ ਦੇ ਨਾਲ ਜਿਹੜੀਆਂ ਇਹ ਸਾਡੀਆਂ ਪੂੜੀਆਂ ਆ ਬਹੁਤ ਹੀ ਵਧੀਆ ਕ੍ਰਿਸਪੀ ਬਣ ਕੇ ਤਿਆਰ ਹੁੰਦੀਆਂ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਣਾ, ਹੋਰ ਵਿੱਚ ਕੁਛ ਵੀ ਨਹੀਂ ਪਾਉਣਾ ਜੀ। ਆਹ ਦੇਖੋ ਜੀ, ਚੰਗੀ ਤਰ੍ਹਾਂ ਇਹ ਆਟਾ ਮਿਕਸ ਕਰਨ ਤੋਂ ਬਾਅਦ ਜੀ ਜਿਹੜਾ ਸਾਡਾ ਇਹ ਗਾਜਰਾਂ ਵਾਲਾ ਆਪਾਂ ਬਣਾਇਆ ਸੀਗਾ ਮਿਕਸ, ਆਹ ਦੇਖੋ ਇਸ ਤਰ੍ਹਾਂ ਗਾਜਰਾਂ ਪੀਸ ਕੇ ਬਣਾਈਆਂ ਸੀਗੀਆਂ ਜੀ। ਇਹ ਮੈਂ ਥੋੜ੍ਹੀਆਂ ਥੋੜ੍ਹੀਆਂ ਪਾਉਂਦੇ ਜਾਣਾ। ਠੰਡਾ ਕਰਕੇ ਪੀਸਣ ਦਾ ਇਹੀ ਫਾਇਦਾ ਹੁੰਦਾ। ਦੇਖੋ ਬਿਲਕੁਲ ਇਹਨਾਂ ਦਾ ਕਲਰ ਨਹੀਂ ਖਰਾਬ ਹੋਇਆ ਗਾਜਰਾਂ ਦਾ, ਬਹੁਤ ਵਧੀਆ। ਹਲਕੇ ਹਲਕੇ ਹੱਥ ਦੇ ਨਾਲ ਇਹਨੂੰ ਮੈਂ ਆਟੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਦੇ ਜਾਣਾ। ਦੇਖੋ ਜੀ, ਜਿੰਨਾ ਕੁ ਵੀ ਸਾਨੂੰ ਜ਼ਰੂਰਤ ਆ, ਜਿਹੜਾ ਆਪਾਂ ਗਾਜਰਾਂ ਦਾ ਉਹ ਪੇਸਟ ਬਣਾਈ ਆ, ਜਿੰਨੀ ਕੁ ਜ਼ਰੂਰਤ ਆ ਉਨਾ ਉਨਾ ਪਾਉਂਦੇ ਜਾਣਾ ਆਟੇ ਦੇ ਵਿੱਚ। ਅਗਰ ਤੁਹਾਡੇ ਕੋਲ ਕੁਛ ਜ਼ਿਆਦਾ ਵੀ ਇਹ ਪੈ ਜਾਵੇ ਤਾਂ ਆਟੇ ਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਆਟਾ ਹੋਰ ਮਿਲਾ ਸਕਦੇ ਆ। ਦੇਖੋ ਜੀ, ਇਸ ਤਰ੍ਹਾਂ ਮੈਂ ਪਾ ਰਹੀ ਹਾਂ। ਅਗਰ ਤੁਹਾਡੇ ਕੋਲੋਂ ਬਚ ਜਾਂਦਾ ਆ ਤਾਂ ਤੁਸੀਂ ਇਹਨੂੰ ਕਿਸੇ ਡੱਬੇ ਦੇ ਵਿੱਚ, ਏਅਰ ਟਾਈਟ ਡੱਬੇ ਵਿੱਚ ਪਾ ਕੇ ਰੱਖ ਲਓ, ਫਿਰ ਤੁਹਾਡੇ ਕੰਮ ਆ ਜਾਊਗਾ, ਕਿਸੇ ਗਰੇਵੀ 'ਚ ਪੈ ਸਕਦਾ, ਉੱਦਾਂ ਪੈ ਸਕਦਾ ਆ। ਲਓ ਜੀ, ਹੁਣ ਮੈਂ ਹਲਕਾ ਜਿਹਾ ਤੇਲ ਦਾ ਹੱਥ ਲਾਇਆ। ਤੇਲ ਦਾ ਹੱਥ ਲਗਾਉਣ ਦੇ ਨਾਲ ਇਹ ਹੁੰਦਾ ਕਿ ਸਾਰਾ ਜਿਹੜਾ ਆਟਾ ਆ ਇੱਕ ਸਾਰ ਇਕੱਠਾ ਹੋ ਜਾਂਦਾ। ਦੂਸਰੀ ਗੱਲ ਇਹ ਆ, ਇਹਦੇ ਵਿੱਚ ਆਪਾਂ ਕੋਈ ਵੀ ਕੁਛ ਹੋਰ ਮੌਣ ਵਗੈਰਾ ਨਹੀਂ ਪਾਇਆ ਅਤੇ ਇਹ ਆਟਾ ਜਦੋਂ ਆਪਾਂ ਥੋੜ੍ਹਾ ਜਿਹਾ ਇਹਨੂੰ ਰੱਖਣਾ ਰੈਸਟ ਕਰਨ ਵਾਸਤੇ, ਇਹ ਆਟਾ ਸਾਡਾ ਸੁੱਕਦਾ ਵੀ ਨਹੀਂ ਹੈਗਾ। ਦੇਖੋ ਬਿਲਕੁਲ ਇਹ ਸੋਫਟ, ਨਾ ਬਹੁਤਾ ਸਖਤ ਨਾ ਬਹੁਤਾ ਮਤਲਬ ਅਸੀਂ ਢਿੱਲਾ ਆਟਾ ਗੁੰਨਿਆ, ਬਹੁਤ ਵਧੀਆ ਨੋਰਮਲ ਬਣ ਕੇ ਤਿਆਰ ਹੋ ਗਿਆ ਆਟਾ। ਆਪਾਂ ਰੱਖ ਦਿੱਤਾ ਰੈਸਟ ਵਾਸਤੇ ਅਤੇ ਇੱਧਰ ਜਿਹੜਾ ਸਾਡਾ ਪ੍ਰੈਸ਼ਰ ਕੁੱਕਰ ਦਾ ਬਿਲਕੁਲ ਪ੍ਰੈਸ਼ਰ ਖਤਮ ਹੋ ਗਿਆ। ਹੁਣ ਮੈਂ ਇਹਨੂੰ ਖੋਲ੍ਹ ਕੇ ਦਿਖਾ ਰਹੀ ਹਾਂ। ਦੇਖੋ ਕਿੰਨੇ ਵਧੀਆ ਸਾਡੇ ਚਨੇ ਬਣ ਕੇ ਤਿਆਰ ਹੋ ਗਏ ਆ ਜੀ। ਖੁਸ਼ਬੂ ਬਹੁਤ ਸੋਹਣੀ ਆ ਰਹੀ ਸੀ, ਖੜ੍ਹੇ ਮਸਾਲੇ ਜੋ ਆਪਾਂ ਪਾਏ ਇਹਦੇ ਵਿੱਚ ਉਹਦੀ ਖੁਸ਼ਬੂ ਬਹੁਤ ਸੋਹਣੀ ਆ ਰਹੀ ਸੀ। ਕੋਈ ਮੈਂ ਇਹਦੇ ਵਿੱਚ ਗਰਮ ਮਸਾਲਾ ਨਹੀਂ ਪਾਇਆ, ਜੋ ਖੜ੍ਹੇ ਮਸਾਲੇ ਪਾਏ ਉਹਨਾਂ ਨਾਲ ਹੀ ਇਹ ਬਣਾਇਆ ਆ। ਮੈਂ ਤੁਹਾਨੂੰ ਹੱਥ ਦੇ ਨਾਲ ਦਿਖਾ ਰਹੀ ਹਾਂ, ਦੇਖੋ ਕਿੰਨੇ ਵਧੀਆ ਮੈਸ਼ ਹੋ ਗਏ ਆ। ਆਹ ਦੇਖੋ ਬਹੁਤ ਵਧੀਆ। ਇੱਦਾਂ ਹੀ ਜਿਹੜੇ ਸਾਡੇ ਚਨੇ ਆ ਖੜ੍ਹੇ ਖੜ੍ਹੇ ਹੋਣੇ ਚਾਹੀਦੇ, ਪਰ ਹੱਥ ਲਗਾਉਣ ਦੇ ਨਾਲ ਇਹ ਬਿਲਕੁਲ ਸੋਫਟ ਆ ਅਤੇ ਬਹੁਤ ਵਧੀਆ ਬਣ ਕੇ ਤਿਆਰ ਹੋਇਆ। ਮੈਂ ਕੁੱਕਰ ਦੇ ਵਿੱਚ 3 ਸੀਟੀਆਂ ਲਗਵਾਈਆਂ ਆ। ਲਓ ਜੀ, ਹੁਣ ਮੈਂ ਇਹਦੇ ਵਿੱਚ ਇਹ ਕਸੂਰੀ ਮੇਥੀ ਆ ਡਰਾਈ ਰੋਸਟ ਕੀਤੀ ਹੋਈ ਆ, ਇਸ ਤਰ੍ਹਾਂ ਇਹਦਾ ਮੈਂ ਪਾਊਡਰ ਬਣਾ ਕੇ ਕਸੂਰੀ ਮੇਥੀ ਪਾਣੀ ਆ। ਕਸੂਰੀ ਮੇਥੀ ਜ਼ਰੂਰ ਪਾਇਓ ਜੀ, ਟੇਸਟ ਬਹੁਤ ਵਧੀਆ ਨਿਕਲ ਕੇ, ਟੇਸਟ ਬਹੁਤ ਵਧੀਆ, ਅਮੇਜ਼ਿੰਗ ਟੇਸਟ ਆਉਂਦਾ ਹੈ ਜੀ ਕਸੂਰੀ ਮੇਥੀ ਦਾ। ਅਤੇ ਕੋਈ ਗੱਲ ਨਹੀਂ, ਅਗਰ ਨਹੀਂ ਹੈਗੀ ਤੁਸੀਂ ਹਰਾ ਧਨੀਆ ਪਾ ਸਕਦੇ ਆ। ਹਰਾ ਧਨੀਆ ਤਾਂ ਆਮ ਹੀ ਅੱਜ ਕੱਲ੍ਹ ਮਿਲ ਰਿਹਾ ਆ, ਤੁਸੀਂ ਹਰਾ ਧਨੀਆ ਪਾ ਸਕਦੇ। ਹੁਣ ਆਪਾਂ ਇਹਦੇ ਵਿੱਚ ਲਾਸਟ ਫਾਈਨਲ ਤੜਕੇ ਦੀ ਤਿਆਰੀ ਕਰਨੀ ਆ।
ਉਹਦੇ ਵਾਸਤੇ ਜੀ ਮੈਂ ਇਹ ਲਿਆ ਦੇਸੀ ਘਿਓ। ਦੇਸੀ ਘਿਓ ਮੈਂ ਵੇਰਕਾ ਦਾ ਹੀ ਵਰਤਦੀ ਹੁੰਦੀ ਹਾਂ। ਦੇਸੀ ਘਿਓ ਪਾਉਣ ਤੋਂ ਪਹਿਲਾਂ ਮੈਂ ਉਹਨੂੰ ਉਤਾਰ ਲਿਆ ਗੈਸ ਤੋਂ, ਕਿਉਂਕਿ ਮੈਂ ਤੜਕਾ ਦੇਣਾ, ਇਹਨੂੰ ਮੈਂ ਖੁੱਲ੍ਹੇ ਬਰਤਨ ਦੇ ਵਿੱਚ ਪਾ ਲਿਆ। ਵੈਸੇ ਵੀ ਮੈਂ ਜਦੋਂ ਵੀ ਕੋਈ ਸਬਜ਼ੀ ਬਣਾਉਂਦੀ ਹਾਂ, ਮੈਂ ਕੁੱਕਰ ਦੇ ਵਿੱਚ ਅਗਰ ਬਣਾਵਾਂ ਤਾਂ ਉਹਨੂੰ ਮੈਂ ਛੋਟੇ ਬਰਤਨ ਦੇ ਵਿੱਚ ਕੱਢ ਦਿੰਦੀ ਹਾਂ। ਘਿਓ ਦੇ ਵਿੱਚ ਜੀ ਮੈਂ ਪਾ ਲਈ ਅੱਧਾ ਚਮਚ ਤਕਰੀਬਨ ਹਿੰਗ। ਹਿੰਗ ਪਾਈ ਆ। ਹਿੰਗ ਪਾਉਣ ਤੋਂ ਬਾਅਦ ਜੀ ਇਹ ਮੈਂ ਦੋ ਫੜ ਕੀਤੀਆਂ ਹੋਈਆਂ ਹਰੀਆਂ ਮਿਰਚਾਂ ਦੋ ਤਿੰਨ ਪਾਈਆਂ ਅਤੇ ਥੋੜ੍ਹਾ ਜਿਹਾ ਮੈਂ ਅਦਰਕ ਦੇ ਲੱਛੇ ਪਾਏ ਆ ਅਤੇ ਇਸ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਪਕਾਉਣਾ ਆ। ਅਤੇ ਹਾਫ ਟੀ ਸਪੂਨ ਮੈਂ ਇਹਦੇ ਵਿੱਚ ਜੀ ਪਾ ਲਿਆ ਜੀਰਾ। ਜੀਰਾ ਮੈਂ ਘੱਟ ਪਾਇਆ ਕਿਉਂਕਿ ਪਹਿਲਾਂ ਵੀ ਪਾਇਆ ਆ। ਹਿੰਗ ਜ਼ਰੂਰ ਪਾਇਓ, ਹਿੰਗ ਜਿਹੜੀ ਹੈ ਪੇਟ 'ਚ ਗੈਸ ਨਹੀਂ ਬਣਨ ਦਿੰਦੀ ਹੈਗੀ ਅਤੇ ਸਾਡੇ ਖਾਣੇ ਨੂੰ ਵੀ ਹਜ਼ਮ ਕਰਨ ਵਿੱਚ ਸਾਡੀ ਮਦਦ ਕਰਦੀ ਹੈ। ਹਿੰਗ ਜ਼ਰੂਰ ਪਾਇਆ ਕਰੋ ਜੀ। ਇੱਕ ਚਮਚ ਭਰ ਕੇ ਮੈਂ ਪਾ ਲਈ ਦੇਗੀ ਲਾਲ ਮਿਰਚ ਅਤੇ ਦੇਗੀ ਲਾਲ ਮਿਰਚ ਪਾਉਣ ਤੋਂ ਬਾਅਦ ਇਹਨੂੰ ਜਲਦੀ ਹੀ ਗੈਸ ਤੋਂ ਉਤਾਰ ਲੈਣਾ। ਉਤਾਰ ਕੇ ਆਪਾਂ ਚਨਿਆਂ ਦੇ ਉੱਪਰ ਦੇ ਦਿੱਤਾ ਜੀ ਇਹਦਾ ਤੜਕਾ। ਬਹੁਤ ਵਧੀਆ ਖੁਸ਼ਬੂ ਆ ਰਹੀ ਹੈ, ਦੇਸੀ ਘਿਓ ਦਾ ਤੜਕਾ ਆ, ਉਹ ਵੀ ਕਾਬਲੀ ਚਨੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਏ ਸੀ। ਲਓ ਜੀ, ਸਾਡੀ ਸਬਜ਼ੀ ਬਣ ਕੇ ਹੋ ਗਈ ਆ ਤਿਆਰ। ਹੁਣ ਮੈਂ ਇਹਨਾਂ ਨੂੰ ਕਰਾਂਗੀ ਸਰਵ। ਸਰਵ ਕਰਨ ਤੋਂ ਪਹਿਲਾਂ ਜੀ ਆਪਾਂ ਬਣਾਉਣੀਆਂ ਹਜੇ ਪੂਰੀਆਂ। ਹਰਾ ਧਨੀਆ ਪਾ ਲੈਣਾ ਉੱਤੇ, ਹਰੇ ਧਨੀਆ ਦੀ ਗਾਰਨਿਸ਼ ਕਰ ਦੇਣੀ ਆ, ਢੱਕਣ ਦੇਣਾ ਆ ਤਾਂ ਜੋ ਜਿਹੜੇ ਇਹਦੀ ਖੁਸ਼ਬੂ ਆ ਇਹਦੇ ਸਬਜ਼ੀ ਦੇ ਵਿੱਚ ਹੀ ਰਵੇ, ਬਾਹਰ ਨਾ ਨਿਕਲੇ। ਇੱਧਰ ਮੈਂ ਆਪਣਾ ਕਾਊਂਟਰ ਬਿਲਕੁਲ ਸਾਫ਼ ਕਰ ਲਿਆ ਚੰਗੀ ਤਰ੍ਹਾਂ ਪੂਰੀਆਂ ਵਾਸਤੇ। ਪੂਰੀਆਂ ਵਾਸਤੇ ਮੈਂ ਲੈ ਲਈ ਆ ਜੀ ਕੜਾਹੀ। ਕੜਾਹੀ ਦੇ ਵਿੱਚ ਜਿੰਨਾ ਕੁ ਸਾਨੂੰ ਤੇਲ ਚਾਹੀਦਾ ਪੂਰੀਆਂ ਵਾਸਤੇ, ਉਨਾ ਕੁ ਮੈਂ ਤੇਲ ਪਾ ਲਿਆ। ਗੈਸ ਦੀ ਫਲੇਮ ਔਨ ਕਰ ਲਈ, ਤੇਲ ਹੋ ਗਿਆ ਗਰਮ। ਭੁੱਖ ਸਭ ਨੂੰ ਲੱਗੀ ਹੋਈ ਆ, ਖੁਸ਼ਬੂ ਬਹੁਤ ਆ ਰਹੀ ਸੀ। ਸੋ ਜੀ ਮੈਂ ਜਲਦੀ ਜਲਦੀ ਦੇ ਨਾਲ ਇਹ ਮੈਂ ਜਿਹੜਾ ਆਟਾ ਸੀਗਾ ਇਹਦੇ ਪੇੜੇ ਬਣਾ ਰਹੀ ਹਾਂ। ਹਲਕਾ ਹਲਕਾ ਜਿਹਾ ਮੈਂ ਸੁੱਕਾ ਆਟਾ ਲਗਾ ਕੇ ਇਸ ਤਰ੍ਹਾਂ ਰੱਖ ਰਹੀ ਹਾਂ ਪੇੜਿਆਂ ਨੂੰ। ਬਹੁਤ ਹੀ ਆਟਾ ਵਧੀਆ, ਨਾ ਹੀ ਪਤਲਾ ਨਾ ਹੀ ਜ਼ਿਆਦਾ ਸਖਤ ਆ ਅਤੇ ਬਹੁਤ ਹੀ ਵਧੀਆ ਬਣ ਕੇ ਬਣ ਰਿਹਾ ਆ। ਆਹ ਲਓ ਜੀ, ਪੇੜੇ ਮੈਂ ਸਾਰੇ ਬਣਾ ਲਏ ਆ। ਬਣਾਉਣ ਤੋਂ ਬਾਅਦ ਮੈਂ ਜਲਦੀ ਜਲਦੀ ਹੁਣ ਵੇਲੂੰਗੀ ਪੂੜੀਆਂ। ਹਲਕੀ ਜਿਹੀ ਆਟੇ ਦੀ ਡਸਟਿੰਗ ਕਰ ਦੇਣੀ ਆ ਮੈਂ ਚਕਲੇ ਦੇ ਉੱਤੇ। ਡਸਟਿੰਗ ਕਰਨ ਤੋਂ ਬਾਅਦ ਆਹ ਦੇਖੋ, ਇਸ ਤਰ੍ਹਾਂ ਮੈਂ ਪੂੜੀਆਂ ਨੂੰ ਵੇਲ ਲੈਣਾ ਆ ਗੋਲ। ਬਹੁਤ ਵਧੀਆ, ਬਹੁਤ ਹੈਲਥੀ ਆ, ਟੇਸਟੀ ਇੰਨੀਆਂ ਬਣ ਕੇ ਤਿਆਰ ਹੋਈਆਂ ਸੀ, ਨੋਰਮਲ ਪੂਰੀਆਂ ਨਾਲੋਂ ਵੀ ਬਹੁਤ ਹੀ ਵਧੀਆ ਟੇਸਟੀ। ਨੋਰਮਲ ਪੂਰੀਆਂ ਆਪਣੀ ਜਗ੍ਹਾ ਜੀ, ਇਹ ਵੀ ਆਪਣੀ ਜਗ੍ਹਾ ਆ, ਪਰ ਇਹ ਜ਼ਿਆਦਾ ਟੇਸਟੀ ਆ, ਹੈਲਥੀ ਵੀ ਆ, ਕਿਉਂਕਿ ਆਪਾਂ ਇਹਦੇ ਵਿੱਚ ਪਾਈਆਂ ਗਾਜਰਾਂ, ਫੁੱਲ ਗਾਜਰਾਂ ਆਪਾਂ ਪੀਸ ਕੇ ਇਹਦੇ ਵਿੱਚ ਪਾਈਆਂ ਆ ਆਟੇ ਦੇ ਵਿੱਚ। ਅਤੇ ਐਸੇ ਤਰ੍ਹਾਂ ਹੀ ਮੈਂ ਸਾਰੇ ਆਟੇ ਦੀਆਂ ਪੂੜੀਆਂ ਵੇਲ ਕੇ ਨਾ ਥੋੜ੍ਹੀਆਂ ਥੋੜ੍ਹੀਆਂ ਰੱਖ ਲੈਣੀਆਂ ਅਤੇ ਇਕੱਠੀਆਂ ਹੀ ਮੈਂ ਇਹਨਾਂ ਨੂੰ ਪੂੜੀਆਂ ਨੂੰ ਫਿਰ ਤਲਣਾ ਆ, ਕਿਉਂਕਿ ਇੱਕ ਇੱਕ ਤਲਣ ਦੇ ਨਾਲ ਟਾਈਮ ਵੇਸਟ ਹੁੰਦਾ ਆ। ਸੋ ਮੈਂ ਜਲਦੀ ਜਲਦੀ ਇਹ ਪੂਰੀਆਂ ਨੂੰ ਵੇਲ ਰਹੀ ਸੀਗੀ ਅਤੇ ਜਲਦੀ ਜਲਦੀ ਹੀ ਰੱਖ ਰਹੀ ਸੀਗੀ। ਦੇਖੋ ਜੀ, ਇਸ ਤਰ੍ਹਾਂ ਆਪਾਂ ਘਰ ਦੇ ਵਿੱਚ ਕੋਈ ਵੀ ਚੀਜ਼ ਬਣਾਉਂਦੇ ਹਾਂ, ਵਧੀਆ ਬਣਾਇਆ ਕਰੋ ਜੀ, ਵਧੀਆ ਖਾਇਆ ਕਰੋ। ਵਾਹਿਗੁਰੂ ਤੁਹਾਨੂੰ ਤੰਦਰੁਸਤ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਲਓ ਜੀ, ਤੇਲ ਦਾ ਟੈਂਪਰੇਚਰ ਚੈੱਕ ਕਰਨ ਲੱਗੀ ਆ। ਤੇਲ ਫੁੱਲ ਗਰਮ ਹੋਣਾ ਚਾਹੀਦਾ ਆ, ਤੇਲ ਘੱਟ ਗਰਮ ਨਹੀਂ ਹੋਣਾ ਚਾਹੀਦਾ, ਕਿਉਂਕਿ ਜ਼ਿਆਦਾ ਘੱਟ ਗਰਮ ਤੇਲ ਹੋਵੇ ਤਾਂ ਪੂੜੀ ਤੇਲ ਜ਼ਿਆਦਾ ਪੀਂਦੀ ਆ। ਸੋ ਜੀ, ਫੁੱਲ ਗਰਮ ਤੇਲ 'ਤੇ ਮੈਂ ਲੱਗੀ ਹਾਂ ਵਾਹਿਗੁਰੂ ਦਾ ਨਾਂ ਲੈ ਕੇ ਪੂੜੀਆਂ ਪਾਉਣ। ਵਾਹਿਗੁਰੂ ਸਭ ਨੂੰ ਤੰਦਰੁਸਤੀਆਂ ਬਖਸ਼ੇ। ਆਹ ਲਓ ਜੀ, ਪੂੜੀ ਮੈਂ ਪਾਤੀ ਪਹਿਲੀ ਪੂੜੀ। ਦੇਖੋ ਤੁਸੀਂ ਚੰਗੀ ਤਰ੍ਹਾਂ ਪੂੜੀ ਸਾਡੀ ਪੂਰੀ ਤਰ੍ਹਾਂ ਫੁੱਲ ਰਹੀ ਆ। ਆਹ ਲਓ ਜੀ, ਅਤੇ ਗਰਮਾ ਗਰਮ ਇਸ ਤਰ੍ਹਾਂ ਪੂੜੀਆਂ ਬਣਾਓ ਅਤੇ ਖਾਓ। ਲਓ ਜੀ, ਦੇਖੋ ਕਿੰਨੀ ਵਧੀਆ ਫੁੱਲੀ ਫੁੱਲੀ ਪੂੜੀ ਤਿਆਰ ਹੋਈ ਆ, ਗਾਜਰ ਵਾਲੀ ਪੂੜੀ। ਅਤੇ ਇਹਦੇ ਨਾਲ ਆਪਾਂ ਚਨੇ ਜਦੋਂ ਖਾਣੇ ਨਾ, ਬਹੁਤ ਟੇਸਟੀ ਲੱਗਦੀ ਹੈ। ਦੇਖੋ ਕਿੰਨਾ ਵਧੀਆ ਕਲਰ ਆਇਆ ਪੂੜੀ ਦਾ, ਬਹੁਤ ਹੀ ਅਮੇਜ਼ਿੰਗ ਅਤੇ ਬਹੁਤ ਹੀ ਟੇਸਟੀ। ਇਸ ਤਰ੍ਹਾਂ ਪੂੜੀਆਂ ਬਣ ਕੇ ਤਿਆਰ ਹੁੰਦੀਆਂ ਆ। ਬਿਲਕੁਲ ਸਾਫ ਸੁਥਰੇ ਤਰੀਕੇ ਦੇ ਨਾਲ ਇਸ ਤਰ੍ਹਾਂ ਘਰ 'ਚ ਬਣਾਓ ਜੀ ਅਤੇ ਖਾਓ ਜੀ। ਆਹ ਲਓ ਜੀ, ਪੂੜੀਆਂ ਫੁੱਲੀਆਂ ਫੁੱਲੀਆਂ ਪੂੜੀਆਂ ਸਾਡੀਆਂ ਬਣ ਕੇ ਤਿਆਰ ਹੋ ਗਈਆਂ। ਨਾਲੋਂ ਨਾਲ ਮੈਂ ਪੂੜੀਆਂ ਪਾਉਂਦੀ ਜਾ ਰਹੀ ਹਾਂ ਅਤੇ ਨਾਲੋਂ ਨਾਲ ਆਪਾਂ ਪੂੜੀਆਂ ਕੱਢਦੇ ਜਾ ਰਹੇ ਹਾਂ, ਕਿਉਂਕਿ ਖਾਣੇ ਦਾ ਟਾਈਮ ਹੋਇਆ ਸੀ। ਸਾਰਿਆਂ ਨੂੰ ਪੂੜੀਆਂ ਸਰਵ ਕੀਤੀਆਂ, ਬੜੇ ਖੁਸ਼ ਹੋਏ, ਸਾਰਿਆਂ ਨੇ ਖੁਸ਼ ਹੋ ਕੇ ਖਾਧੀਆਂ ਅਤੇ ਸਾਨੂੰ ਵੀ ਪਸੰਦ ਆਈਆਂ। ਸਾਡੇ ਕੁਛ ਗੈਸਟ ਸੀਗੇ, ਉਹਨਾਂ ਵਾਸਤੇ ਵੀ ਆਪਾਂ ਭੇਜੀਆਂ, ਉਹਨਾਂ ਨੂੰ ਵੀ ਬਹੁਤ ਪਸੰਦ ਆਈਆਂ, ਸਪੈਸ਼ਲੀ ਉਹਨਾਂ ਵਾਸਤੇ। ਅਤੇ ਨਵੇਂ ਸਾਲ 'ਤੇ ਉਹਨਾਂ ਨੇ ਮੰਗਵਾਈਆਂ ਸੀ ਸਾਤੋਂ, ਉਹਨਾਂ ਨੂੰ ਅਸੀਂ ਭੇਜੀਆਂ, ਉਹਨਾਂ ਨੂੰ ਬੜੀਆਂ ਪਸੰਦ ਆਈਆਂ। ਅਤੇ ਆਹ ਦੇਖੋ ਜੀ, ਇਸ ਤਰ੍ਹਾਂ ਨਾਲੋਂ ਨਾਲ ਇੱਕ ਇੱਕ ਪੂੜੀ ਕੱਢਦੇ ਜਾਓ ਅਤੇ ਇੱਕ ਇੱਕ ਪੂੜੀ ਨਾਲੋਂ ਨਾਲ ਪਾਉਂਦੇ ਜਾਓ ਜੀ, ਅਤੇ ਨਾਲੋਂ ਨਾਲ ਗਰਮਾ ਗਰਮ ਖਾਓ ਜੀ। ਗਰਮਾ ਗਰਮ ਖਾਣ ਦਾ ਹੀ ਫਾਇਦਾ ਹੁੰਦਾ ਆ। ਅਤੇ ਇਸ ਤਰੀਕੇ ਨਾਲ ਤੁਸੀਂ ਬਣਾਇਓ, ਬਹੁਤ ਟਾਈਮ ਘੱਟ ਲੱਗਦਾ ਆ। ਘਰ ਦੇ ਵਿੱਚ ਦੋ ਜਣੇ ਹੋਣ ਤਾਂ ਝੱਟ ਬਣ ਜਾਂਦੀਆਂ। ਮੈਂ ਸਿਰਫ ਇਕੱਲੀ ਬਣਾ ਰਹੀ ਸੀ। ਜਦੋਂ ਮੈਂ ਸਰਵ ਕੀਤੀਆਂ, ਉਸ ਵੇਲੇ ਮੇਰੇ ਕੋਲ ਸਰਵ ਕਰਨ ਦੇ ਟਾਈਮ 'ਤੇ ਪ੍ਰਦੀਪ ਨੂੰ ਮੈਂ ਬੁਲਾਇਆ, ਕਿਉਂਕਿ ਪ੍ਰਦੀਪ ਨੂੰ ਛੁੱਟੀਆਂ ਆ, ਸਕੂਲ ਦਾ ਕੰਮ ਮਿਲਿਆ ਹੋਇਆ ਸੀ। ਪ੍ਰਦੀਪ ਕਰ ਰਹੀ ਸੀ ਆਪਣਾ ਹੋਮਵਰਕ। ਲਓ ਜੀ, ਸਾਡੀਆਂ ਪੂੜੀਆਂ ਬਣ ਕੇ ਤਿਆਰ ਹੋ ਗਈਆਂ। ਇਸੇ ਤਰ੍ਹਾਂ ਹੀ ਮੈਂ ਸਾਰੀਆਂ ਪੂੜੀਆਂ ਬਣਾ ਲੈਣੀਆਂ ਆ ਜੀ। ਆਹ ਦੇਖੋ ਕਿੰਨੀਆਂ ਵਧੀਆ, ਕਲਰ ਕਿੰਨਾ ਸੋਹਣਾ ਆਇਆ। ਪੂੜੀਆਂ ਸਾਡੀਆਂ ਸਾਰੀਆਂ ਬਣ ਕੇ ਤਿਆਰ ਹੋ ਗਈਆਂ। ਚਨੇ ਵੀ ਸਾਡੇ ਬਿਲਕੁਲ ਰੈਡੀ ਆ। ਦੇਖੋ ਖੁਸ਼ਬੂ ਬਹੁਤ ਸੋਹਣੀ ਆ ਰਹੀ ਸੀ। ਮੈਂ ਕਰਨ ਲੱਗੀ ਹਾਂ ਸਰਵ। ਸਰਵ ਕਰਨ ਵਾਸਤੇ ਜੀ ਤੁਸੀਂ ਕੁਛ ਵੀ ਲੈ ਸਕਦੇ ਆ, ਚਾਹੇ ਤੁਸੀਂ ਦਹੀਂ ਨਾਲ ਲੈ ਲਓ ਜਾਂ ਤੁਸੀਂ ਰਾਇਤਾ ਲੈ ਲਓ, ਪਰ ਸਿੰਪਲ ਦਹੀਂ, ਪਲੇਨ ਦਹੀਂ ਜਿਹੜਾ ਆ ਘਰ ਦਾ ਬਣਿਆ ਹੋਇਆ, ਬਹੁਤ ਹੀ ਟੇਸਟੀ ਲੱਗਦਾ ਆ। ਅਤੇ ਆਹ ਲਓ ਜੀ, ਚਨੇ ਪਾਤੇ ਆ ਅਤੇ ਪ੍ਰਦੀਪ ਮੇਰੇ ਕੋਲ ਆ ਗਏ ਸੀ। ਉੱਤੇ ਥੋੜ੍ਹਾ ਜਿਹਾ ਮੈਂ ਤਾਂ ਹਰੇ ਧਨੀਏ ਦੀ ਗਾਰਨਿਸ਼ ਕਰਤੀ। ਦੇਖੋ ਜੀ, ਪੂੜੀਆਂ ਬਿਲਕੁਲ ਫੁੱਲੀਆਂ ਫੁੱਲੀਆਂ ਤਾਜ਼ੀਆਂ ਤਾਜ਼ੀਆਂ ਪੂੜੀਆਂ ਆ। ਦੇਖੋ ਇਸ ਤਰ੍ਹਾਂ।
ਕਲਰ ਵੀ ਦੇਖੋ ਬਹੁਤ ਸੋਹਣਾ ਆਇਆ, ਬਿਲਕੁਲ ਕੈਰਟ ਵਰਗਾ, ਜਿੱਦਾਂ ਗਾਜਰ ਦਾ ਕਲਰ ਹੁੰਦਾ ਆ ਉਸ ਤਰ੍ਹਾਂ ਦਾ ਹੀ ਆਇਆ। ਅਗਰ ਤੁਸੀਂ ਚਾਹੋ ਤਾਂ ਇਕੱਲੇ ਆਟੇ ਦੀਆਂ ਵੀ ਪੂੜੀਆਂ ਬਣਾ ਕੇ ਤਿਆਰ ਕਰ ਸਕਦੇ ਆ, ਬਣਾ ਸਕਦੇ ਆ, ਪਰ ਮੈਂ ਥੋੜ੍ਹਾ ਜਿਹਾ ਇਹਦੇ ਵਿੱਚ ਮੈਦਾ ਪਾਇਆ ਅਤੇ ਨਾਲ ਹੀ ਸੂਜੀ ਪਾਉਣ ਦੇ ਨਾਲ ਇਹਦੀ ਜਿਹੜੇ ਕ੍ਰਿਸਪੀਨੈਸ ਆ ਬਹੁਤ ਵਧੀਆ ਕ੍ਰਿਸਪੀ ਪੂੜੀਆਂ ਬਣ ਕੇ ਤਿਆਰ ਹੁੰਦੀਆਂ, ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀਆਂ। ਪਿਆਜ਼ ਲੈ ਲਓ, ਖੀਰਾ ਲੈ ਲਓ, ਕੋਈ ਵੀ ਜੋ ਵੀ ਘਰ ਦੇ ਵਿੱਚ ਸੈਲਡ ਅਵੇਲੇਬਲ ਹੈਗਾ ਲੈ ਲਓ। ਨਾਲ ਥੋੜ੍ਹਾ ਜਿਹਾ ਨਿੰਬੂ ਲੈ ਲਓ। ਨਿੰਬੂ ਤੁਸੀਂ ਚਾਹੋ ਤਾਂ ਚਨਿਆਂ ਦੇ ਉੱਪਰ ਨਿੰਬੂ ਪਾ ਕੇ ਵੀ ਉਹਦੇ ਨਾਲ ਵੀ ਬਹੁਤ ਟੇਸਟੀ ਲੱਗਦੀਆਂ। ਅਤੇ ਇਹ ਹੈਗਾ ਜੀ ਦਹੀਂ। ਦਹੀਂ ਮੈਨੂੰ ਮੰਗਾਉਣਾ ਪਿਆ ਸੀ ਕਿਉਂਕਿ ਘਰ ਜਮਾਇਆ ਹੋਇਆ ਦਹੀਂ ਖਤਮ ਹੋ ਚੁੱਕਾ ਸੀ। ਸੋ ਜੀ ਮੈਂ ਦਹੀਂ ਪਾਇਆ, ਨਾਲ ਹੀ ਘਰ ਦੀ ਬਣਾਈ ਹੋਈ ਹਰੀ ਚਟਣੀ, ਇਹ ਮੈਂ ਬਣਾ ਕੇ ਰੱਖੀ ਹੋਈ ਸੀਗੀ ਜੀ। ਅਤੇ ਕਿਉਂਕਿ ਮੈਂ ਚਾਟ ਵਗੈਰਾ ਵੀ ਬਣਾਉਂਦੀ ਹੁੰਦੀ, ਇਸ ਕਰਕੇ ਮੈਨੂੰ ਚਟਣੀ ਜ਼ਰੂਰ ਬਣਾਉਣੀ ਪੈਂਦੀ ਆ। ਅਤੇ ਨਾਲ ਹੀ ਜੀ ਪ੍ਰਦੀਪ ਨੇ ਮੈਨੂੰ ਫੜਾਤਾ ਅਚਾਰ, ਹਰੀ ਲਾਲ ਮਿਰਚ ਦਾ ਭਰਵਾਂ ਅਚਾਰ। ਇਹਦੀ ਮੈਂ ਰੈਸਪੀ ਤੁਹਾਨੂੰ ਦੇਤੀ, ਬਹੁਤ ਟੇਸਟੀ ਅਚਾਰ ਬਣਿਆ, ਇੰਨਾ ਟੇਸਟੀ ਹੈ, ਚਾਹੇ ਤੁਸੀਂ ਇਕੱਲੀ ਸਿਰਫ ਸਿੰਪਲ ਰੋਟੀ ਦੇ ਨਾਲ ਹੀ ਖਾ ਲਓ, ਬਹੁਤ ਵਧੀਆ ਬਣ ਕੇ ਤਿਆਰ ਹੁੰਦਾ। ਲਓ ਜੀ, ਸਾਡੀ ਥਾਲੀ ਹੋ ਗਈ ਹੈ ਤਿਆਰ। ਤੁਸੀਂ ਵੀ ਇਸ ਤਰ੍ਹਾਂ ਬਣਾਓ ਅਤੇ ਬਣਾ ਕੇ ਖਾਓ ਜੀ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀਆਂ ਇਹ ਪੂਰੀਆਂ। ਦੇਖੋ ਜੀ, ਮੈਂ ਹੁਣ ਇਹ ਪੂਰੀਆਂ ਤੁਹਾਨੂੰ ਤੋੜ ਕੇ ਖੋਲ੍ਹ ਕੇ ਦਿਖਾਉਣ ਲੱਗੀ ਹਾਂ। ਦੇਖੋ, ਬਿਲਕੁਲ ਗਰਮਾ ਗਰਮ ਭਾਫਾਂ ਨਿਕਲ ਰਹੀਆਂ ਆ ਪੂਰੀਆਂ ਦੀਆਂ ਅਤੇ ਹੈਲਥੀ ਬਹੁਤ ਆ ਪੂਰੀ। ਗਾਜਰ ਸਾਡੇ ਵਾਸਤੇ ਬਹੁਤ ਹੀ ਫਾਇਦੇਮੰਦ ਆ, ਸਾਡੀ ਸਿਹਤ ਵਾਸਤੇ, ਅੱਖਾਂ ਵਾਸਤੇ, ਵਿਟਾਮਿਨਾਂ ਨਾਲ ਭਰਪੂਰ ਆ ਜੀ ਗਾਜਰ। ਅਤੇ ਇਸ ਤਰ੍ਹਾਂ ਤੁਸੀਂ ਬੱਚੇ ਉੱਦਾਂ ਨਹੀਂ ਖਾਂਦੇ ਤਾਂ ਤੁਸੀਂ ਪੂੜੀਆਂ ਬਣਾ ਕੇ ਬੱਚਿਆਂ ਨੂੰ ਵੀ ਦੇ ਸਕਦੇ ਆ, ਵੱਡਿਆਂ ਨੂੰ ਵੀ ਦੇ ਸਕਦੇ ਆ, ਸਾਰਿਆਂ ਦੀ ਸਿਹਤ ਵਾਸਤੇ ਬਹੁਤ ਵਧੀਆ ਆ। ਅਤੇ ਵੀਡੀਓ ਨੂੰ ਤੁਸੀਂ ਚਲਦੀ ਚਲਦੀ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਜੇਕਰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਵਾਹਿਗੁਰੂ ਤੁਹਾਨੂੰ ਤੰਦਰੁਸਤੀਆਂ ਰੱਖੇ। ਅਗਰ ਸਬਸਕ੍ਰਾਈਬ ਕੀਤਾ ਹੋਇਆ ਤਾਂ ਵੀ ਤੁਹਾਡਾ ਬਹੁਤ ਧੰਨਵਾਦ ਆ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਇੱਕ ਬਾਈਟ ਮੈਂ ਤਿਆਰ ਕਰ ਲਈ ਆ ਜੀ, ਪ੍ਰਦੀਪ ਨੇ ਟੇਸਟ ਕੀਤੀ, ਬਹੁਤ ਵਧੀਆ ਲੱਗੀ ਜੀ। ਅਤੇ ਵੀਡੀਓ ਨੂੰ ਕਮੈਂਟ ਜ਼ਰੂਰ ਕਰਨਾ ਅਤੇ ਇਸ ਤਰ੍ਹਾਂ ਬਣਾ ਕੇ ਦੇਖਿਓ, ਲਾਈਕ ਜ਼ਰੂਰ ਕਰਨਾ। ਮੈਂ ਮਿਲਦੀ ਹਾਂ ਹੁਣ ਨੈਕਸਟ ਵੀਡੀਓ 'ਚ ਨਵੀਂ ਰੈਸਪੀ ਲੈ ਕੇ, ਉਦੋਂ ਤੱਕ ਲਈ ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ। ਬਹੁਤ ਹੀ ਵਧੀਆ ਚਨੇ ਬਣੇ ਸੀਗੇ। ਹੈਪੀ ਨਿਊ ਈਅਰ, ਸਤਿ ਸ਼੍ਰੀ ਅਕਾਲ ਜੀ।